ਇਹ ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਕਾਰਵਾਈ ਕਰਦੇ ਹੋਏ ਐਸਪੀਡੀ ਸਾਹਿਬ ਦੀ ਨੇਤਰਤਵ ਦੇ ਵਿੱਚ ਤੇ ਡੀਐਸਪੀਡੀ ਸਾਹਿਬ ਦੇ ਕਮਾਂਡ ਦੇ ਵਿੱਚ ਇੰਚਾਰਜ ਸੀਆਈਏ ਵੱਲੋਂ ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਕੰਮ ਕਰਦੇ ਹੋਏ ਇੱਕ ਐਫਆਈਆਰ ਨੰਬਰ 56 ਦਰਜ ਕੀਤੀ ਗਈ, ਜਿਸ ਵਿੱਚ ਕਿ ਦਰਜ ਕਰਕੇ ਤਿੰਨ ਲੋਕ ਅਰੈਸਟ ਕੀਤੇ ਗਏ ਹਨ, ਜਿਹੜੇ ਕਿ ਤਿੰਨੋਂ ਲੋਕ ਕੋਟ ਈਸੇ ਖਾਂ ਏਰੀਆ ਦੇ ਰਹਿਣ ਵਾਲੇ ਹਨ ਔਰ ਇਹਨਾਂ ਦੇ ਕੋਲੋਂ 1.5 ਕਿਲੋਗ੍ਰਾਮ ਹੈਰੋਇਨ ਅਤੇ ਇਸ ਤੋਂ ਇਲਾਵਾ ਇੱਕ ਗੱਡੀ, ਜਿਹੜੀ ਕਿ ਮਾਰੂਤੀ ਸਵਿਫਟ ਡਿਜ਼ਾਇਰ ਕਾਰ ਜਿਹੜੀ ਹੈਗੀ ਹੈ, ਉਹ ਬਰਾਮਦ ਹੋਈ ਹੈ। ਹੁਣ ਤੱਕ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦੀ 3 ਦਿਨ ਦੀ ਰਿਮਾਂਡ ਲਿੱਤੀ ਗਈ ਹੈ। ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਕੁਛ ਆਇਡੈਂਟੀਫਾਈ ਹੋ ਚੁੱਕੇ ਨੇ ਅਤੇ ਬਾਕੀ ਇਹਨਾਂ ਦੀ ਰਿਮਾਂਡ ਲੈ ਕੇ ਹੁਣ ਆਪਾਂ ਸਾਰੀ ਆਇਡੈਂਟੀਫਿਕੇਸ਼ਨ ਪ੍ਰੋਸੈਸ ਕੰਪਲੀਟ ਕਰਕੇ ਅਸੀਂ ਜਿਹੜੇ ਵੀ ਕੋਈ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਹੈਗੇ, ਉਹਨਾਂ ਨੂੰ ਕੰਪਲੀਟ ਕਰਾਂਗੇ।
ਸਰ, ਇਹ ਹੈਰੋਇਨ ਕਿੱਥੋਂ ਲੈ ਕੇ ਆਏ ਸੀਗੇ?
ਸਰ, ਕਿੱਥੋਂ ਲੈ ਕੇ ਆਏ ਸੀ?
ਇਹਨਾਂ ਦੇ ਦੱਸਣ ਮੁਤਾਬਕ ਇਹ ਅੰਮ੍ਰਿਤਸਰ ਦੇ ਏਰੀਆ ਦੇ ਵਿੱਚੋਂ ਹੈਰੋਇਨ ਲੈ ਕੇ ਆਏ ਨੇ।
ਸਰ, ਏਜ ਕਿੰਨੀ ਹੈ ਇਹਨਾਂ ਦੀ? ਛੋਟੀ ਏਜ ਲੱਗ ਰਹੀ ਹੈ ਸਰ, ਇਹ ਕਰਦੇ ਕੀ ਸੀ, ਬੈਕਗ੍ਰਾਉਂਡ ਕੀ ਸੀ?
ਇਹਨਾਂ ਦਾ ਵੈਸੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਜੇ ਤੱਕ ਨਹੀਂ ਹੈਗਾ ਅਤੇ ਇਹ ਤੁਹਾਡੀ ਗੱਲ ਸਹੀ ਹੈ ਵੀ ਇਹਨਾਂ ਦੀ ਏਜ ਬਹੁਤ ਜ਼ਿਆਦਾ ਨਹੀਂ ਹੈਗੀ, 24-26 ਸਾਲ ਦੇ ਵਿੱਚ ਹੀ ਲੜਕੇ ਹੈਗੇ ਨੇ ਸਾਰੇ। ਬਹੁਤ ਜ਼ਿਆਦਾ ਕੋਈ ਐਜੂਕੇਸ਼ਨਲ ਬੈਕਗ੍ਰਾਉਂਡ ਵੀ ਇਹਨਾਂ ਦੀ ਬਹੁਤ ਜ਼ਿਆਦਾ ਐਜੂਕੇਸ਼ਨ ਹਾਈ ਨਹੀਂ ਹੈਗੀ ਹੈ। ਬਾਕੀ ਇਹਨਾਂ ਦੀ ਆਪਾਂ ਜਿਵੇਂ ਰਿਮਾਂਡ ਲੈ ਕੇ ਅੱਗੇ ਤਫਤੀਸ਼ ਕਰਨ ਦੇ ਵਿੱਚ ਸਾਨੂੰ
ਸਰ, ਪਤਾ ਲੱਗਿਆ ਕਿੱਥੇ ਦੀ ਹੋਈ ਸੀ ਇਹਨਾਂ ਦੀ?
ਮੈਂ ਜਿਵੇਂ ਆਪ ਜੀ ਨੂੰ ਦੱਸਿਆ ਵੀ ਸਾਨੂੰ backward linkages, forward linkage identify ਹੋ ਚੁੱਕੇ ਨੇ ਅਤੇ ਉਹਨਾਂ ਦੇ ਉੱਪਰ ਹੁਣ ਸਾਡੇ ਨੈਕਸਟ ਕਾਰਵਾਈ ਜਿਹੜੀ ਉਹਨਾਂ ਦੇ ਉੱਪਰ ਕੀਤੀ ਜਾਏਗੀ।
ਸਰ, ਗੱਡੀ ਇਹਨਾਂ ਦੀ ਆਪਦੀ ਹੈ ਜਾਂ ਚੋਰੀ ਦੀ ਹੈ ਗੱਡੀ?
ਸਰ, ਡਿਜ਼ਾਇਰ ਗੱਡੀ ਇਹਨਾਂ ਦੀ ਸੀ?
ਨਹੀਂ, ਗੱਡੀ ਦੀ ਹਜੇ ਤੱਕ ਆਪਾਂ ਮਲਕੀਅਤ ਵਗੈਰਾ ਵੈਰੀਫਾਈ ਕਰ ਰਹੇ ਹਾਂ, ਕਰਕੇ ਆਪਾਂ ਇੱਕ ਤਫਤੀਸ਼ ਲੈ ਕੇ ਆ ਕੇ ਆਪ ਜੀ ਨੂੰ।
ਇਹ ਵੀ ਪੋਸਿਬਿਲਿਟੀ ਹੈ ਜੀ ਵੀ ਇਹ ਬਾਰਡਰ ਪਾਰ ਤੋਂ ਆਈ ਹੋਵੇ ਹੈਰੋਇਨ।
ਜਦੋਂ ਮੈਂ ਜਿਵੇਂ ਆਪ ਜੀ ਨੂੰ ਦੱਸਿਆ ਵੀ ਬੈਕਵਰਡ ਲਿੰਕੇਜ ਜਦੋਂ ਵਰਕਆਊਟ ਹੋਣਗੇ, ਜਦੋਂ ਸਾਰੇ ਇਹਨਾਂ ਦੀ ਰਿਮਾਂਡ ਦੇ ਵਿੱਚ ਕਲੀਅਰ ਹੋਊਗਾ, ਤਾਂ ਹੀ ਪਤਾ ਲੱਗੇਗਾ ਵੀ ਇਹ ਕਿੱਥੋਂ ਆਇਆ ਹੈਗਾ। ਆਪਾਂ ਨੈਕਸਟ ਜਿਹੜਾ ਹੈਗਾ ਇੱਕ ਵਾਰ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਆਪ ਜੀ ਨੂੰ ਇਹਦੇ ਬਾਰੇ ਦੱਸ ਦਿੰਦੇ ਹਾਂ।
ਪਹਿਲਾਂ ਕੋਈ ਮਾਮਲੇ ਦਰਜ ਹੈ ਸਰ ਇਹਨਾਂ ਦੇ?
ਨਹੀਂ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਹੋਰ ਕਿੰਨੇ ਬੰਦੇ ਇਨਵੋਲਵ ਹੋ ਸਕਦੇ ਆ ਜੀ, ਜਿਹੜੇ ਤੁਸੀਂ ਕਹਿ ਰਹੇ ਹੋ ਵੀ ਹੋਰ ਵੀ?
ਨਹੀਂ, ਸਾਡੇ ਨੋਟਿਸ ਵਿੱਚ ਹਜੇ ਤਿੰਨ ਲੋਕ ਹੋਰ ਆ ਚੁੱਕੇ ਨੇ ਜਿਨ੍ਹਾਂ ਦੀ ਇਨਵੋਲਵਮੈਂਟ ਇਸ ਕੇਸ ਦੇ ਵਿੱਚ ਹੈਗੀ ਹੈ ਅਤੇ ਉਹਨਾਂ ਦੇ ਉੱਪਰ ਮੈਂ ਜਿਵੇਂ ਆਪ ਜੀ ਨੂੰ ਦੱਸਿਆ ਹੈਗਾ ਵੀ ਆਪਾਂ ਕੁਝ ਬੈਕਵਰਡ ਲਿੰਕੇਜਸ ਆਇਡੈਂਟੀਫਾਈ ਹੋਏ ਨੇ, ਕੁਝ ਫਾਰਵਰਡ ਹੋਏ ਨੇ। ਸਾਰੇ ਆਪਾਂ ਕੰਪਲੀਟ ਕਰਕੇ ਸਾਡੀ ਕੋਸ਼ਿਸ਼ ਰਹੂਗੀ ਅਗਲੇ 3 ਦਿਨਾਂ 'ਚ ਜਦੋਂ ਰਿਮਾਂਡ ਹੈਗੀ ਉਹਨਾਂ ਦੇ ਵਿੱਚ ਆਪਾਂ ਕੰਪਲੀਟ ਕਰ ਦਈਏ।
ਇਹ ਤਿੰਨੋਂ ਮੋਗੇ ਜ਼ਿਲ੍ਹੇ ਨਾਲ ਰਿਲੇਟਡ ਆ ਜਿਹੜੇ ਅਗਲੇ ਤਿੰਨ ਬੰਦੇ ਆ?
ਟੋਟਲ ਨੋਮੀਨੇਟ ਕਿੰਨੇ ਜੀ?
ਚਲੋ, ਇਨਵੈਸਟੀਗੇਸ਼ਨ ਦਾ ਮੈਟਰ ਹੈ।
ਸਰ, ਟੋਟਲ ਨੋਮੀਨੇਟ ਕਿੰਨੇ ਕੀਤੇ ਜੀ?
ਹਾਂਜੀ, ਨਹੀਂ, ਹਜੇ ਤੱਕ ਤਿੰਨ ਹੀ ਨੋਮੀਨੇਟਡ ਹੈ ਜੀ, ਤਿੰਨ ਨੋਮੀਨੇਟਡ।
ਤਿੰਨ ਹੀ ਹੈ ਜੀ।
ਸਰ, ਜੇ ਗੱਲ ਕਰੀਏ ਏਜ ਦੀ, ਕਿੰਨੀ ਏਜ ਦੇ ਜਿਹੜੇ ਇਸ ਲਾਈਨ 'ਚ ਪੈ ਸਰ?
ਨਹੀਂ, ਇਹ ਤਾਂ ਜੀ ਬਹੁਤ ਜ਼ਿਆਦਾ ਏਜ ਨਹੀਂ ਹੈਗੀ ਇਹਨਾਂ ਦੀ, 26 ਮਤਲਬ ਟਵੰਟੀਜ਼ ਦੇ ਵਿੱਚ ਹੀ ਹੈਗੇ ਨੇ, ਕੋਈ 30 ਸਾਲ ਤੋਂ ਉੱਪਰ ਨਹੀਂ ਹੈਗਾ।
ਸਰ, ਆਪਸ ਵਿੱਚ ਕਿਵੇਂ ਸੰਪਰਕ ਹੈ?
ਇਹ ਲੋਕਲ ਕੋਟ ਈਸੇ ਖਾਂ ਦੇ ਰਹਿਣ ਵਾਲੇ ਹੈਗੇ ਨੇ, ਇੱਕ ਦੂਸਰੇ ਨੂੰ ਪੁਰਾਣਾ ਜਾਣਦੇ ਵੀ ਹੈਗੇ।